ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਤਰਾਜ਼ ਜਤਾਇਆ ਗਿਆ ਤੇ ਉਹਨਾਂ ਨੇ ਗੁਰਬਾਣੀ ਦਾ ਹਵਾਲਾ ਵੀ ਦਿੱਤਾ ਹੈ ਕਿ ਜੇਕਰ ਕੋਈ ਗੈਰ ਸਿੱਖ ਹੈ ਤਾਂ ਉਹ ਗੁਰਬਾਣੀ ਦੇ ਸਿਧਾਂਤਾਂ ਦੇ ਮੁਤਾਬਿਕ ਉਹ ਸਿੱਖ ਸੰਗਤ ਦੇ ਵਿੱਚ ਨਾ ਪਾਠ ਕਰ ਸਕਦਾ, ਨਾ ਕੀਰਤਨ ਕਰ ਸਕਦਾ ਤੇ ਨਾ ਹੀ ਕੋਈ ਗੁਰਬਾਣੀ ਜਿਹੜਾ ਹੈ ਸੰਗਤਾਂ ਨੂੰ ਸਰਵਣ ਕਰਵਾ ਸਕਦਾ ਹੈ। ਤਾਂ ਇਸ ਦਾ ਜਿਹੜਾ ਹਵਾਲਾ ਉਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਦੇ ਉੱਪਰ ਜਿਹੜਾ ਦਿੱਤਾ ਗਿਆ ਹੈ। ਤਾਂ ਆਖਰਕਾਰ ਇਹ ਹਵਾਲਾ ਕਿਉਂ ਦਿੱਤਾ ਗਿਆ, ਇਹ ਸ਼ਬਦ ਕਿਉਂ ਬੋਲੇ ਗਏ ਨੇ? ਕਿਉਂਕਿ ਕਿਸੇ ਮੀਡੀਆ ਅਦਾਰੇ ਦੇ ਵੱਲੋਂ, ਯਾਨੀ ਕਿ ਪੱਤਰਕਾਰ ਵੱਲੋਂ ਜਿਹੜਾ ਸਵਾਲ ਕੀਤਾ ਗਿਆ ਕਿ ਬੀਤੇ ਦਿਨੀ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੂਰੇ ਦੇਸ਼ ਦੇ ਵਿੱਚ ਜਿਹੜਾ ਸੋਗਮਈ ਤਰੀਕੇ ਦੇ ਨਾਲ, ਜਿਹੜੇ ਵਿਰਾਗਮਈ ਤਰੀਕੇ ਦੇ ਨਾਲ ਸਮਾਗਮ ਹੁੰਦੇ ਨੇ, ਤਾਂ ਸਮਾਗਮ ਜਿਹੜਾ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਤਾਂ ਉਹਨਾਂ ਦੇ ਜੱਦੀ ਪਿੰਡ ਵਿਖੇ ਜਿਹੜਾ ਸਮਾਗਮ ਰੱਖਿਆ ਗਿਆ ਸੀ, ਤਾਂ ਜਿਹਦੇ ਵਿੱਚ ਪੰਜਾਬ ਦੇ ਨਾਮੀ ਕਲਾਕਾਰ ਜਸਬੀਰ ਜੱਸੀ ਤਾਂ ਉਸ ਜਗ੍ਹਾ ਤੇ ਪਹੁੰਚੇ, ਤਾਂ ਉਹਨਾਂ ਨੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੇ ਨਾਲ ਕੀਰਤਨ ਕੀਤਾ ਤੇ ਉਹ ਗੁਰਬਾਣੀ ਸਰਵਨ ਸੰਗਤਾਂ ਨੂੰ ਕਰਵਾਈ। ਤਾਂ ਆਖਰਕਾਰ ਇਤਰਾਜ਼ ਜਿਹੜਾ ਉਹ ਸਿੰਘ ਸਾਹਿਬ ਵੱਲੋਂ ਕੀਤਾ ਗਿਆ। ਤਾਂ ਇਹ ਇਤਰਾਜ਼ ਕਿਉਂ ਕੀਤਾ ਗਿਆ? ਕਿਉਂਕਿ ਉਹ ਵਾਕਈ ਉਹ ਗੈਰ ਸਿੱਖ ਹੈ ਕਿ ਪ੍ਰੋਪਰ ਤਰੀਕੇ ਨਾਲ ਉਸਨੇ ਕੇਸ ਨਹੀਂ ਰੱਖੇ ਹੋਏ। ਬੇਸ਼ੱਕ ਉਸ ਸ਼ਖਸ ਨੂੰ ਗੁਰਬਾਣੀ ਦਾ ਗਿਆਨ ਹੈ, ਉਹ ਸੰਗਤਾਂ ਨੂੰ ਗੁਰਬਾਣੀ ਨਾਲ ਜੋੜ ਰਿਹਾ ਹੈ, ਗੁਰਬਾਣੀ ਦੇ ਆਧਾਰ ਤੇ ਗੁਰਬਾਣੀ ਦੀਆਂ ਗੱਲਾਂ ਕਰ ਰਿਹਾ ਜਾਂ ਗੁਰਬਾਣੀ ਦੇ ਜਿਹੜੇ ਉਹ ਮਨੋਹਰ ਕੀਰਤਨ ਹੈ ਉਹ ਸੰਗਤਾਂ ਨੂੰ ਸਰਵਣ ਕਰਵਾ ਰਿਹਾ ਹੈ। ਤੇ ਆਖਰਕਾਰ ਵਾਕਈ ਕਿ ਗੈਰ ਸਿੱਖ ਜਿਹੜਾ ਉਹ ਸੰਗਤਾਂ ਨੂੰ ਗੁਰਬਾਣੀ ਸਰਵਣ ਨਹੀਂ ਕਰਵਾ ਸਕਦਾ, ਕਿ ਪਾਠ ਜਿਹੜਾ ਉਹ ਨਹੀਂ ਸਰਵਣ ਕਰ ਸਕਦਾ? ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਅੱਜ ਜਿਹੜੀਆਂ ਜਥੇਦਾਰ ਵੱਲੋਂ ਗੱਲਾਂ ਕਹੀਆਂ ਗਈਆਂ ਨੇ ਜਾਂ ਫਿਰ ਜੋ ਗੁਰਬਾਣੀ ਦਾ ਹਵਾਲਾ ਦਿੱਤਾ ਗਿਆ ਕਿ ਵਾਕਈ ਇਸ ਦੇ ਆਧਾਰ ਤੇ ਤਾਂ ਕਿ ਸਮਝੀਏ ਕਿ ਆਪਾਂ ਕਿ ਹੁਣ ਗੈਰ ਸਿੱਖ ਜਿਹੜੇ ਨੇ ਉਹ ਸੰਗਤਾਂ ਦੇ ਵਿੱਚ ਗੁਰਬਾਣੀ ਜਿਹੜੀਆਂ ਸੰਗਤਾਂ ਨੂੰ ਸਰਵਣ ਨਹੀਂ ਕਰਵਾ ਸਕਦੇ। ਸੋ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਕਿਸੇ ਬੁੱਧੀਜੀਵੀ ਤੋਂ ਲਵਾਂਗੇ ਕਿ ਆਖਰਕਾਰ ਵਾਕਈ ਇਹ ਗੁਰਬਾਣੀ ਦੇ ਸਿਧਾਂਤਾਂ ਦੇ ਮੁਤਾਬਿਕ ਉਲਟ ਹੈ, ਕਿ ਗੁਰਬਾਣੀ ਦੇ ਵਿੱਚ ਇਸ ਬਾਰੇ ਵਿਚਾਰ ਚਰਚਾ ਹੈ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਖਾਸ ਤੌਰ ਤੇ ਜੁੜਨਗੇ ਬੁੱਧੀਜੀਵੀ ਨੇ ਸਰਬਜੀਤ ਸਿੰਘ ਸੋਹਲ। ਤਾਂ ਉਹਨਾਂ ਨਾਲ ਅਸੀਂ ਸਾਰੀ ਜਿਹੜੀ ਹੈ ਵਿਚਾਰ ਚਰਚਾ ਕਰਾਂਗੇ ਕਿ ਆਖਰਕਾਰ ਕੀ ਇਹ ਵਾਕਈ ਇਹ ਸੱਚ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਰਬਜੀਤ ਸਿੰਘ ਸੋਹਲ ਜੀ, ਜੋ ਸਿੱਖ ਬੁੱਧੀਜੀਵੀ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਮਨਜੀਤ ਸਿੰਘ।
ਸਿੰਘ ਸਾਹਿਬ, ਤੁਸੀਂ ਮੈਨੂੰ ਲੱਗਦਾ ਸ਼ਾਇਦ ਇਹ ਖਬਰ ਜਿਹੜੀ ਸੁਣ ਵੀ ਲਈ ਹੋਣੀ, ਕਿਉਂਕਿ ਜਿਹੜੇ Akal Takht Sahib ਦੇ ਕਾਰਜਕਾਰੀ ਜਥੇਦਾਰ ਨੇ ਤਾਂ ਉਹਨਾਂ ਵੱਲੋਂ ਇੱਕ ਬਿਆਨ ਵੀ ਸਾਹਮਣੇ ਆਇਆ ਕਿ ਜਿਹੜਾ ਗੈਰ ਸਿੱਖ ਹੈ ਉਹ ਸੰਗਤਾਂ ਨੂੰ ਗੁਰਬਾਣੀ ਸਰਵਣ ਨਹੀਂ ਕਰਾ ਸਕਦਾ, ਪਾਠ ਨਹੀਂ ਸਰਵਣ ਕਰਾ ਸਕਦਾ। ਇਹ ਗੁਰਬਾਣੀ ਸਿਧਾਂਤਾਂ ਦੇ ਉਲਟ ਹੈ। ਜਸਵੀਰ ਸਿੰਘ ਜੱਸੀ ਜੋ ਕਿ ਨਾਮੀ ਕਲਾਕਾਰ ਨੇ, ਕਿਉਂਕਿ ਅਕਸਰ ਹੀ ਤੁਸੀਂ ਉਹਨਾਂ ਨੂੰ ਕਈ ਉਹਨਾਂ ਦੇ ਸ਼ਬਦ ਵੀ ਆਏ ਨੇ। ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੇ ਪਿੰਡ ਜੱਦੀ ਪਿੰਡ ਵਿਖੇ ਸਮਾਗਮ ਸੀ, ਕਿਉਂਕਿ ਸ਼ਹੀਦਾਂ ਦੇ ਸਮਾਗਮ ਜਿਹੜੇ ਰੱਖੇ ਜਾ ਰਹੇ ਨੇ ਥਾਂ ਥਾਂ ਤੇ ਹੋ ਰਹੇ ਨੇ, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਸਮਾਗਮ ਰੱਖਿਆ ਗਿਆ। ਜਸਵੀਰ ਸਿੰਘ ਜੱਸੀ ਨੇ ਕੀਰਤਨ ਕੀਤਾ, ਸੰਗਤਾਂ ਨੂੰ ਬੜਾ ਕੀਰਤਨ ਵੀ ਪਸੰਦ ਆਇਆ, ਬੇਸ਼ੱਕ ਗੈਰ ਸਿੱਖ ਨੇ। ਕੀ ਗੁਰੂ ਸਿਧਾਂਤਾਂ ਦੇ ਮੁਤਾਬਿਕ ਕੀ ਵਾਕਈ ਕੋਈ ਗੈਰ ਸਿੱਖ ਜਿਹੜਾ ਸੰਗਤਾਂ ਨੂੰ ਗੁਰਬਾਣੀ ਨਹੀਂ ਸਰਵਣ ਕਰਾ ਸਕਦਾ?
ਰਮਨਜੀਤ ਸਿੰਘ ਜੀ, ਮੈਂ ਨਾ ਜੇ ਬਾਅਦ ਚ ਮੈਂ ਜੇ ਉਹਨਾਂ ਦਾ ਬਿਆਨ ਸੁਣਿਆ ਨੀਗਾ ਸਿੰਘ ਸਾਹਿਬ ਦਾ, ਤੇ ਕੀ ਬਿਆਨ ਕਿਸ ਕੰਟੈਕਸਟ ਉਹਨਾਂ ਦਿੱਤਾ। ਕੁਛ ਵੇਖੋ ਜਿਹੜੀਆਂ ਕੋਈ ਮਰਿਆਦਾ ਜਿਹੜੀਆਂ ਹੁੰਦੀਆਂ, ਜਿੱਦਾਂ ਹਰਿਮੰਦਰ ਸਾਹਿਬ, ਗੁਰਦੁਆਰਾ ਸਾਹਿਬ ਜਿੱਥੇ ਕੋਈ ਸੰਗ ਹੁੰਦੀਆਂ ਨੇ, ਲੇਕਿਨ ਆਪਣੇ ਘਰ 'ਚ ਕਿਤੇ ਵੀ ਕੋਈ ਜਿਹੜੇ ਆਮ ਸਮਾਗਮ ਹੁੰਦੇ ਆ, ਉੱਥੇ ਸਾਰੇ ਜਿਹੜੇ ਨੇ ਆਪਣੇ ਗੁਰਦੁਆਰੇ 'ਚ ਉਹ ਗੈਰ ਸਿੱਖ ਵੀ ਜਿਹੜੇ ਨੇ ਉਹ ਵੀ ਪਾਠ ਕਰਦੇ ਵੀ ਨੇ।
ਬਿਲਕੁਲ।
ਤੇ ਕਈ ਜਗ੍ਹਾ ਤੇ ਕੀਰਤਨ ਵੀ ਕਰਦੇ ਆ। ਲੇਕਿਨ ਜਿਹੜੀ ਕੁਛ ਮਰਿਆਦਾ ਜਿਹੜੀਆਂ ਨੇ, ਹਰਿਮੰਦਰ ਸਾਹਿਬ ਹੈ ਜਾਂ ਜਿਹੜੇ ਸਾਡੇ ਸਥਾਨ ਹੁੰਦੇ ਨੇ ਉਹਨਾਂ ਦੀ ਮਰਿਆਦਾ ਜਿਹੜੀਆਂ ਨੇ ਉੱਥੇ ਅਲੱਗ ਹੁੰਦੀਆਂ ਨੇ।
ਜੀ, ਜੀ।
ਲੇਕਿਨ ਉਹਨਾਂ ਦਾ ਜੇ ਮੈਂ ਪੂਰਾ ਬਿਆਨ ਅਜੇ ਮੈਂ ਉਹਨਾਂ ਦਾ ਦੇਖਿਆ ਨਹੀਂ ਸਰ ਰਮਨਜੀਤ ਸਿੰਘ ਜੀ।
ਚਲੋ ਸਿੰਘ ਸਾਹਿਬ, ਮੈਂ ਤੁਹਾਨੂੰ ਥੋੜਾ ਬਿਆਨ ਦੀ ਥੋੜੀ ਜਾਣਕਾਰੀ ਦੇ ਦਾਂ, ਕਿਉਂਕਿ ਨਾ ਲਗਾਤਾਰ ਚੱਲ ਰਹੀ ਹੈ, ਕਿਉਂਕਿ ਕੱਲ ਨਾ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੀ। ਉਸ ਮੀਟਿੰਗ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੇ ਪਿੰਡ ਵਿਖੇ ਸਮਾਗਮ ਸੀ ਤਾਂ ਜੱਸੀ ਜੀ ਨੇ ਉਹਨਾਂ ਦੇ ਨਾਲ ਕੀਰਤਨ ਕੀਤਾ, ਤਾਂ ਸਵਾਲ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਕਿ ਉਹ ਗੈਰ ਸਿੱਖ ਹੈ ਵੀ ਸੰਗਤਾਂ ਨੂੰ ਗੁਰਬਾਣੀ ਸਰਵਣ ਨਹੀਂ ਕਰਵਾ ਸਕਦਾ।
ਹਾਂਜੀ
ਗੁਰਬਾਣੀ ਦੇ ਆਧਾਰ ਤੇ ਹਵਾਲਾ ਦਿੱਤਾ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ।
ਚਲੋ ਇਹ ਤਾਂ ਹੁਣ ਉਹਨਾਂ ਨੇ ਦੱਸਿਆ ਹੋ, ਪਰ ਮੈਂ ਇਹ ਬਿਆਨ ਦੇ ਮੈਨੂੰ ਮੈਂ ਜਾਣਕਾਰੀ ਨਹੀਂ ਜੀ ਮੈਨੂੰ ਰਮਨਜੀਤ ਸਿੰਘ।
ਚਲੋ ਜੇ ਤੁਸੀਂ ਸਮਝੋ, ਜੇਕਰ ਬਿਆਨ ਦਿੱਤਾ ਹੈ, ਮੈਨੂੰ ਲੱਗਦਾ ਕਿਉਂਕਿ ਸਾਰੇ ਮੀਡੀਆ ਦਾ ਆਧਾਰ ਤੇ ਵੀ ਬਿਆਨ ਚੱਲ ਗਿਆ, ਤੁਸੀਂ ਵੀ ਇੱਕ ਵਾਰ ਦੇਖ ਲਿਓ, ਕਿਉਂਕਿ ਜੇਕਰ ਬਿਆਨ ਦਿੱਤਾ ਕਿ ਤੁਹਾਨੂੰ ਲੱਗਦਾ ਨਹੀਂ ਕਿ ਗੈਰ ਸਿੱਖ ਵੀ ਨੂੰ ਜਿਹੜਾ ਇਸ ਤਰ੍ਹਾਂ ਤੋੜਨਾ ਕੀ ਠੀਕ ਹੈ ਤੁਹਾਨੂੰ?
ਹਾਂਜੀ। ਹਾਂ, ਨਹੀਂ ਵੇਖੋ ਜੀ, ਇਤਨੀ ਜਿਹੜਾ ਵੇਖੋ ਆਪਾਂ ਤਾਂ ਜਿਹੜੇ ਬੱਚੇ ਆਪਣੇ ਇਹੋ ਜਿਹੇ ਹੁੰਦੇ ਆ, ਜਿਹੜੇ ਬੱਚੇ ਅੰਮ੍ਰਿਤਧਾਰੀ ਵੀ ਨਹੀਂ ਹੁੰਦੇ ਜਾਂ ਜਿਹੜੇ ਗੈਰ ਸਿੱਖ ਪਰਿਵਾਰ ਹੁੰਦੇ ਨੇ, ਉਹ ਵੀ ਇੱਥੇ ਹਰ ਗੁਰਦੁਆਰਾ ਸਾਹਿਬ 'ਚ ਬਹੁਤ, ਅੰਮ੍ਰਿਤਸਰ ਹਰਿਮੰਦਰ ਸਾਹਿਬ 'ਚ ਬਹੁਤ ਲੋਕੀ ਜਿਹੜੇ ਹਿੰਦੂ ਨੇ ਜਿਹੜੇ ਸੇਵਾ ਕਰਦੇ ਨੇ, ਚੰਗੀਆਂ ਸੇਵਾ ਨਿਭਾਉਂਦੇ ਨੇ।
ਹੂੰ ਹੂੰ
ਹਰ ਥਾਂ ਤੇ ਗੁਰਦੁਆਰਾ ਸਾਹਿਬ ਬਹੁਤ ਬਹੁਤ ਹੁੰਦੇ। ਮੈਂ ਦਿੱਲੀ ਜਾ ਕੇ ਆਇਆ, ਉੱਥੇ ਬੜੇ ਹੋ ਜਾਂਦੇ ਨੇ। ਇੱਥੇ ਚੰਡੀਗੜ੍ਹ ਸਾਡੇ ਗੁਰਦੁਆਰਾ 'ਚ ਇੱਥੇ ਵੀ ਬੜੇ ਪਰਿਵਾਰ ਇਸ ਤਰ੍ਹਾਂ ਦੇ ਆਉਂਦੇ ਨੇ, ਤੇ ਜਦੋਂ ਪਰਿਵਾਰ ਆਉਂਦੇ ਨੇ ਉਹਨਾਂ ਨੂੰ ਨਾਲ ਜੋੜਨ ਦੀ ਲੋੜ ਆ।
ਹੂੰ
ਵੇਖੋ ਆਪਾਂ ਜਿਹੜਾ ਇੱਕ ਕਹਿੰਦੇ ਆ ਕਿ ਸਹਿਜਧਾਰੀ ਹੁੰਦੇ ਨੇ, ਅੰਮ੍ਰਿਤਧਾਰੀ, ਇੱਕ ਅੰਮ੍ਰਿਤਧਾਰੀ, ਇੱਕ ਸਹਿਜਧਾਰੀ ਵੀ ਆਉਂਦੇ ਨੇ, ਤੇ ਉਹਨਾਂ ਨੂੰ ਵੀ ਹੁੰਦਾ ਵੀ ਜਿਹੜੇ ਪਰਿਵਾਰ ਹੁੰਦੇ ਨੇ ਉਹ ਬਾਣੀ ਆਪਣੇ ਘਰਾਂ 'ਚ ਪੜ੍ਹਦੇ ਨੇ।
ਹੂੰ ਹੂੰ
ਸਿੰਧੀ ਪਰਿਵਾਰਾਂ 'ਚ ਜਿਹੜੇ ਬਹੁਤ ਨੇ ਜਿਹੜੇ ਵੀ ਉਹ ਬਾਣੀ ਪੜ੍ਹਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕਰਦੇ ਨੇ।
ਬਿਲਕੁਲ। ਬਿਲਕੁਲ ਬਿਲਕੁਲ।
ਲੇਕਿਨ ਇਹ ਵੀ ਕੁਛ ਜਿਹੜੀਆਂ ਹੈਗੀਆਂ ਪੰਪਾ ਆਪਾਂ ਨੂੰ ਕੁਛ ਜਿਹੜੀ ਇੱਥੇ ਬੜੀਆਂ ਡੂੰਘਿਆਈ ਵਾਲੇ ਮਸਲੇ ਨੇ, ਇਹਨਾਂ ਤੇ ਵਿਚਾਰਾਂ ਜਿਹੜੀਆਂ ਇਹ ਤੇ ਕਿਤੇ ਜਿਹੜੇ ਸਿੰਘ ਸਾਹਿਬ ਨੇ ਇੱਥੇ ਸਿੱਖ ਬੁੱਧੀਜੀਵ, ਉਹਨਾਂ ਨੂੰ ਵੀ ਵਿਚਾਰਾਂ ਦੀ ਲੋੜ ਹੈ, ਉਹਨਾਂ ਨਾਲ ਵੀ ਇਹ ਗੱਲ ਕਰਨੀ ਚਾਹੀਦੀ ਆ ਕਿ ਆਪਾਂ ਨੂੰ ਕਿੱਦਾਂ ਜੋੜਨਾ, ਕਿ ਆਪਾਂ ਕਿਸ ਤਰ੍ਹਾਂ ਕਰਨਾ। ਜਿਹੜੇ ਨਹੀਂ ਵੀ ਪਰਿਵਾਰ ਉਹਨਾਂ ਨੂੰ ਆਪਾਂ ਗੁਰੂ ਘਰ ਦੇ ਨਾਲ ਲਿਆ ਕੇ ਇੱਥੇ ਆਉਣ, ਨਤਮਸਤਕ ਹੋਣ, ਬਾਣੀ ਪੜ੍ਹਨ, ਬਾਣੀ ਸਰਵਣ ਕਰਨ, ਸਰਵਣ ਕਰਾਉਣ ਵੀ। ਜਿਹੜੇ ਕੋਈ ਬਾਣੀ ਸ਼ੁੱਧ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਅੱਗੇ ਵੀ ਬਾਣੀ ਜਿਹੜੀ ਆ ਬੱਚਿਆਂ ਨੂੰ ਬਾਣੀ ਪੜ੍ਹਾਉਣੀ ਚਾਹੀਦੀ ਆ।
ਬਿਲਕੁਲ।
ਤੇ ਜਿੱਥੋਂ ਤੱਕ ਮਰਿਆਦਾ ਦਾ ਵਾ ਗੱਲ, ਜਿੱਥੇ ਕਿਤੇ ਜਿਹੜੀ ਉਹ ਮਰਿਆਦਾ ਤੇ ਇੱਕ ਅਲੱਗ ਆ, ਜਿੱਥੇ ਮਰਿਆਦਾ ਉੱਥੇ ਮਰਿਆਦਾ ਚੱਲਦੀ ਆ।
ਹੂੰ ਹੂੰ ਜੀ ਜੀ।
ਤੇ ਲੇਕਿਨ ਆਹ ਜਿਹੜੇ ਮਸਲੇ ਜਿਹੜੇ ਸੰਗਤੀ ਰੂਪ ਚ ਹੱਲ ਕਰਨਾ ਨੇ, ਹੁਣ ਜਿੱਦਾਂ ਹੁਣ ਪ੍ਰਭਾਤ ਫੇਰੀਆਂ ਚੱਲ ਰਹੀਆਂ ਸੀ, ਪ੍ਰਭਾਤ ਫੇਰੀਆਂ ਦੇ ਵਿੱਚ ਕਿੰਨੇ ਪਰਿਵਾਰ ਨੇ ਜਿਹੜੇ ਗੈਰ ਸਿੱਖ ਪਰਿਵਾਰ ਹੁੰਦੇ, ਜਿਹੜੇ ਆਪਣੇ ਘਰਾਂ 'ਚ ਪ੍ਰਭਾਤ ਫੇਰੀਆਂ ਬੁਲਾਉਂਦੇ ਨੇ, ਸੇਵਾ ਕਰਦੇ ਨੇ, ਤੇ ਉਹ ਜਦੋਂ ਆਪਾਂ ਨਾਲ ਜਾਂਦੇ ਆ ਪ੍ਰਭਾਤ ਫੇਰੀਆਂ 'ਚ ਉੱਥੇ ਉਹ ਸ਼ਬਦ ਵੀ ਪੜ੍ਹਦੇ ਨੇ।
ਜੀ ਜੀ। ਬਿਲਕੁਲ ਬਿਲਕੁਲ। ਤੇ
ਕਰਕੇ ਇਹ ਮਸਲੇ ਬੜੇ ਨਾ ਗੰਭੀਰ ਮਸਲੇ ਨੇ, ਤੇ ਇਹਨਾਂ ਤੇ ਬੜੀਆਂ ਡੂੰਘਿਆਈ ਵਾਲੀਆਂ ਵਿਚਾਰਾਂ ਦੀ ਲੋੜ ਹੈ।
ਇੱਕ ਸਿੰਘ ਸਾਹਿਬ, ਜਿਵੇਂ ਲਾਸਟ ਸਵਾਲ ਹੈ, ਕਿਉਂਕਿ ਤੁਸੀਂ ਬੁੱਧੀਜੀਵੀ ਹੋ, ਕਈ ਵਾਰ ਮੈਂ ਵੀ ਜਿਹੜਾ ਅਕਸਰ ਦੇਖਦੇ ਹਾਂ, ਜਦੋਂ ਕੋਈ ਗੈਰ ਸਿੱਖ ਹੈ ਸੰਗਤ ਦੇ ਵਿੱਚ ਕੀਰਤਨ ਕਰਦਾ ਹੈ ਜਾਂ ਗੁਰਬਾਣੀ ਦੇ ਜਿਹੜਾ ਮਨੋਹਰ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕਰਦਾ ਹੈ, ਕਈ ਵਾਰ ਉਸਦਾ ਮਨ ਬਣ ਜਾਂਦਾ ਕਿ ਮੈਂ ਵੀ ਸਿੱਖ ਬਣ ਜਾਂ, ਕਿ ਇਦਾਂ ਵੀ ਕਈ ਵਾਰ ਹੁੰਦਾ ਹੈ, ਮੈਂ ਕਈ ਦੇਖੇ ਪਰਿਵਾਰ ਦੇਖੇ ਨੇ।
ਹਾਂ, ਹੁੰਦਾ। ਸਾਡੇ ਇੱਥੇ ਮੋਹਾਲੀ 'ਚ ਸਾਡੇ ਇੱਕ ਭਾਈ ਪਿੰਦਰਪਾਲ ਆਉਂਦੇ ਨੇ, ਅਨਿਲ ਕੁਮਾਰ, ਉਹਨਾਂ ਦਾ ਨਾ ਇੱਥੇ ਇੱਕ ਸਟੱਡੀ ਸੈਂਟਰ ਹੈ ਜਿੱਥੇ ਉਹ IAS ਪੀਸੇ ਨੂੰ ਜਿਹੜੀ ਆ ਉਹਨਾਂ ਦਾ ਸੈਂਟਰ ਪੜ੍ਹਾਉਂਦੇ ਨੇ।
ਜੀ ਜੀ ਜੀ। ਜੀ ਜੀ।
ਤੇ ਹੁਣ ਆਉਣ ਲੱਗੇ, ਹੁਣ ਉਹ ਆਪ ਸਿੰਘ ਸੱਜ ਗਏ ਨੇ।
ਹੂੰ ਹੂੰ ਹੂੰ।
ਪਹਿਲਾਂ ਉਹਨਾਂ ਨੇ ਕੇਸ ਰੱਖੇ, ਦਸਤਾਰ ਬੱਧੀ, ਫਿਰ ਉਹ ਸਿੰਘ ਸੱਜ ਗਏ ਨੇ ਪਰਿਵਾਰ 'ਚ ਵੀ।
ਜੀ ਜੀ।
ਤੇ ਜਦੋਂ ਜਦੋਂ ਕਿੰਨਾ ਕਿੰਨਾ ਵੀ ਜਿੰਨਾ ਕਿਸੇ ਨੂੰ ਆਨੰਦ ਆਉਣ ਲੱਗੂਗਾ, ਜਿੰਨੀ ਸ਼ੁਰੂਆਤ ਹੋਊਗੀ, ਤੇ ਉਹਨਾਂ ਹੀ ਆਪਣੇ ਉਹਨਾਂ ਦੇ ਵਿੱਚ ਤਬਦੀਲੀ ਆਉਂਦੀ ਆਉਂਦੀ ਹੈ।
ਜੀ ਜੀ।
ਤੇ ਲੇਕਿਨ ਤਬਦੀਲੀ ਲਿਆਉਣ ਲਈ ਸ਼ੁਰੂਆਤ ਤੇ ਕਰਨੀ ਪੈਂਦੀ ਹੈ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਉਹਨਾਂ ਨੂੰ ਬਿਲਕੁਲ ਰੱਖਾਂਗੇ ਵੀ ਅਸੀਂ ਤੁਹਾਨੂੰ ਆਉਣ ਨਹੀਂ ਦੇਣਾ, ਜੇ ਆਪਾਂ ਐਂਟਰੀ ਕਰਨ ਫਿਰ ਬੰਦ ਕਰਾਂਗੇ ਤੇ ਫਿਰ ਤਾਂ ਨਹੀਂ ਨਾ, ਇਹ ਗੁਰੂ ਘਰ ਤੇ ਬਹੁਤ ਵੱਡੇ।
ਨਹੀਂ, ਮੇਰਾ ਹੀ ਸਵਾਲ ਹੈ, ਜਿਵੇਂ ਜਥੇਦਾਰ ਸਾਹਿਬ ਨੇ ਇਹ ਕਿਹਾ ਤਾਂ ਵੀ ਹਾਂ ਵੀ ਜਿਹੜਾ ਗੁਰਬਾਣੀ ਦੇ ਸਿਧਾਂਤਾਂ ਦੇ ਮੁਤਾਬਿਕ ਜਿਹੜਾ ਉਲਟ ਹੈ, ਕਿ ਤੁਹਾਨੂੰ ਲੱਗਦਾ ਨਹੀਂ ਜਿਹੜਾ ਗੈਰ ਸਿੱਖ ਹੈ, ਜਿਵੇਂ ਖਾਸ ਤੌਰ ਤੇ ਜੱਸੀ ਦੀ ਗੱਲ ਕੀਤੀ ਜਾਵੇ, ਜਿਹੜਾ ਕੀਰਤਨ ਕਰਦਾ, ਕਿਤੇ ਨਾ ਕਿਤੇ ਫਿਰ ਉਦੋਂ ਮਨ ਜਿਹੜਾ ਕਿਤੇ ਨਾ ਕਿਤੇ ਬੰਦੇ ਦਾ ਡੋਲਦਾ ਵੀ ਯਾਰ ਅਕਾਲ ਤਖਤ ਦੇ ਜਥੇਦਾਰ ਨੇ ਜਿਹੜਾ ਇਸ ਤਰ੍ਹਾਂ ਦੀ ਸ਼ਬਦਾਵਲੀ ਗੱਲ ਦੀ ਗੱਲ ਕਰ ਰਹੇ ਨੇ, ਬੇਸ਼ੱਕ ਉਹਨਾਂ ਨੇ ਗੁਰੂ ਸਿਧਾਂਤਾਂ ਦੇ ਮੁਤਾਬਿਕ ਗੱਲ ਕੀਤੀ ਹੈ ਵੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਤਾਂ ਮਨ ਨੂੰ ਠੇਸ ਪਹੁੰਚਦੀ ਹੈ, ਯਾਰ ਮੈਂ ਤਾਂ ਗੁਰੂ ਦੇ ਨਾਲ ਲੱਗਣਾ ਪਰ ਮੈਨੂੰ ਪਹਿਲਾਂ ਹੀ ਤੋੜ ਰਹੇ ਨੇ ਉਹ ਤਾਂ।
ਹਾਂ ਹਾਂਜੀ, ਚਲੋ ਕਿ ਜਿਹੜਾ ਕਈ ਨਾ ਇਹ ਤਬਦੀਲੀ ਵੀ ਆ ਜਾਂਦੀ, ਕਈ ਮਹਿਸੂਸ ਹੁੰਦਾ ਵੀ ਮੈਨੂੰ ਇਸ ਕਰਕੇ ਲੱਗਾ ਤੇ ਮੈਂ ਸਿੰਘ ਵੀ ਸੱਜ ਜਾਵਾਂ।
ਹਾਂ, ਇਹ ਵੀ ਠੀਕ ਹੈ, ਬਿਲਕੁਲ।
ਇਹ ਵੀ ਤਬਦੀਲੀ ਆ ਜਾਂਦੀ ਹੈ ਨਾ ਕਈ ਵਾਰ ਵੀ ਆਪਾਂ ਨੂੰ ਇਹ ਜਦੋਂ ਮਹਿਸੂਸ ਹੋਵੇ ਮੈਨੂੰ ਇਸ ਕਰਕੇ ਕਿਹਾ ਕਿ ਹੁਣ ਮੈਂ ਨਹੀਂ, ਮੈਂ ਸਿੰਘ ਸਜੂਗਾ, ਮੈਂ ਅੰਮ੍ਰਿਤਪਾਨ ਹੀ ਕਰਨਾ।
ਬਿਲਕੁਲ ਬਿਲਕੁਲ।
ਤੇ ਦੋਵੇਂ ਪਾਸੇ ਗੱਲਾਂ ਹੋ ਜਾਂਦੀਆਂ ਨੇ। ਚਲੋ ਚੰਗੀ ਗੱਲ ਕਹਿਣ ਵਾਸਤੇ ਪ੍ਰੇਰਨਾ, ਵੇਖੋ ਪ੍ਰੇਰਨਾ ਤੇ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਜਿਹੜੇ ਆਪਣੇ ਵੀ ਜਿਹੜੇ ਸਿੰਘ ਹੁੰਦੇ ਨੇ ਜਿਹਨੇ ਅੰਮ੍ਰਿਤਪਾਨ ਨਹੀਂ ਕਰਦੇ, ਆਪਾਂ ਕਿਤੇ ਵੀ ਕੋਈ ਜਿਹੜੇ ਆਪਣੇ ਹੁਣ ਇੰਨੇ ਵੱਡੇ ਸਮਾਗਮ ਹੋਏ ਨੇ, ਰੀਸੈਂਟਲੀ ਆਪਾਂ ਸਾਹਿਬਜ਼ਾਦਿਆਂ ਦਾ ਮਨਾ ਰਹੇ ਹਾਂ, ਅਜੇ ਵੀ ਚੱਲ ਰਿਹਾ, ਤੇ ਉੱਥੇ ਜਿੰਨੇ ਲੋਕੀ ਨੌਜਵਾਨ ਆਉਂਦੇ ਨੇ ਸਾਰੇ ਅੰਮ੍ਰਿਤਧਾਰੀ ਤੇ ਨਹੀਂ ਆਉਂਦੇ।
ਬਿਲਕੁਲ। ਹਾਂ ਬਿਲਕੁਲ।
ਲੇਕਿਨ ਆਪਾਂ ਉਹਨਾਂ ਨੂੰ ਪਲੋਸਦੇ ਆ ਵੀ ਤੁਸੀਂ ਆਓ ਇੱਥੇ, ਵੀ ਤੁਸੀਂ ਫਤਿਹਗੜ੍ਹ ਸਾਹਿਬ ਕਿਉਂ ਆਏ ਜੇ, ਕੀ ਲੈਣ ਆਏ ਤੇ ਤੋਂ ਕੀ ਲੈ ਕੇ ਜਾਣਾ।
ਬਿਲਕੁਲ।
ਹੈ ਨਾ, ਜਦੋਂ ਆਪਾਂ ਉਹਨਾਂ ਨੂੰ ਸੁਚੇਤ ਕਰਾਂਗੇ, ਅਵੇਅਰ ਕਰਾਂਗੇ, ਗੁਰੂ ਦੀ ਬਾਣੀ ਦਾ ਸਿਧਾਂਤ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਬਾਰੇ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਬਹੁਤ ਵੱਡੀਆਂ ਤਬਦੀਲੀਆਂ ਆਉਂਦੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣੇ ਤੁਸੀਂ ਵੇਖੋ ਆਪਣੇ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਦੋਂ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਬਣੀ ਤੇ ਵਾਈਸ ਪ੍ਰੈਜ਼ੀਡੈਂਟ ਰਜਿੰਦਰ ਜਿਹੜੇ ਤੇ ਉਹਨਾਂ ਨੇ ਅੰਮ੍ਰਿਤਪਾਨ ਵੀ ਕੀਤਾ, ਸਿੱਖੀ ਸਰੂਪ ਸੇ ਆਏ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜੀ ਤਬਦੀਲੀ ਚੰਗੀ ਆਉਂਦੀ ਹੈ ਉਹਨੂੰ ਤਾਂ ਉਹਦੀ ਸਰਾਹਨਾ ਕਰਨੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਸੋਹਲ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ, thank you ਜੀ। ਸੋ ਬਿਲਕੁਲ ਇਹ ਸਨ ਸਰਬਜੀਤ ਸਿੰਘ ਸੋਹਲ, ਜੋ ਕਿ ਸਿੱਖ ਬੁੱਧੀਜੀਵੀ ਨੇ, ਕਿਉਂਕਿ ਜਿਹੜਾ ਧਾਰਮਿਕ ਮਸਲੇ ਹੁੰਦੇ ਨੇ ਉਸ ਤੇ ਜਿਹੜਾ ਕਿਤੇ ਨਾ ਕਿਤੇ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਕਿ ਵਿਚਾਰ ਚਰਚਾ ਹੋਣੀ ਚਾਹੀਦੀ ਆ, ਬੈਠ ਕੇ ਜਦੋਂ ਬੁੱਧੀਜੀਵੀ ਬੈਠਣਗੇ, ਆਪਸੀ ਵਿਚਾਰ ਚਰਚਾ ਕਰਨਗੇ, ਪ੍ਰਚਾਰਕ ਬੈਠਣਗੇ, ਤਾਂ ਇਸ ਤੇ ਵਾਕਈ ਜਿਹੜਾ ਉਸ ਤੋਂ ਬਾਅਦ ਕੋਈ ਸਿਧਾਂਤਾਂ ਮੁਤਾਬਿਕ ਜਿਹੜੀ ਕੋਈ ਆ ਗੱਲ ਹੋ ਸਕਦੀ ਹੈ। ਇੱਕ ਹੋਰ ਵੀ ਇਹਨਾਂ ਨੇ ਗੱਲ ਕੀਤੀ ਹੈ ਕਿ ਜੇਕਰ ਸਿੰਘ ਸਾਹਿਬਾਨ ਨੇ ਇਸ ਬਾਰੇ ਗੱਲ ਦਾ ਜ਼ਿਕਰ ਕੀਤਾ ਕਿ ਸ਼ਾਇਦ ਹੋ ਸਕੇ ਕਿ ਉਹ ਇਸ ਗੱਲ ਨੂੰ ਸੁਣ ਕੇ ਸਿੱਖ ਬਣ ਜੇ, ਸਿੱਖ ਰਹਿਤ ਮਰਿਆਦਾ ਦੇ ਵਿੱਚ ਹੋਵੇ, ਕਿ ਜਲਦੀ ਜਿਹੜਾ ਰਹਿਤ ਮਰਿਆਦਾ ਦੇ ਨਾਲ ਉਹ ਗੁਰਬਾਣੀ ਦਾ ਜਿਹੜਾ ਪ੍ਰਚਾਰ ਆ ਉਹ ਉਸੇ ਤਰ੍ਹਾਂ ਕਰਨਾ ਸ਼ੁਰੂ ਕਰ ਦੇਵੇ। ਪਰ ਸਿਧਾਂਤਾਂ ਦੇ ਮੁਤਾਬਿਕ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ। ਪਰ ਦੂਜੇ ਪਾਸੇ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਤਾਂ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਇਹ ਸਵਾਲ ਕੀਤਾ ਗਿਆ, ਤਾਂ ਇਸ ਬਾਰੇ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਸਮਾਗਮ 'ਚ ਜਸਬੀਰ ਜੱਸੀ ਸਿੰਗਰ ਨੇ, ਉਹ ਕੀਰਤਨ ਕਰ ਰਹੇ ਆ। ਇਹ ਹੈ ਕਿ ਪਤਿਤ ਸਿੱਖ ਹੋਣ ਕਰਕੇ ਪਿੱਛੇ ਭਾਈ ਹਰਜਿੰਦਰ ਸਿੰਘ ਕੁਸ਼ੀਨਗਰ ਵਿੱਚ ਬੈਠੇ ਆ, ਤੇ ਇਹ ਮਨਜ਼ੂਰੀ ਹੈ ਕਿਉਂਕਿ ਰਹਿਤ ਮਰਿਆਦਾ ਅਨੁਸਾਰ ਇਸ ਤਰ੍ਹਾਂ ਹੈ ਕਿ ਗੁਰੂ ਸਾਹਿਬ ਦੇ ਕੀਰਤਨ ਨਹੀਂ ਕੀਤਾ ਜਾ ਸਕਦਾ ਇਸ ਬਾਰੇ।
ਸਿੱਖ ਰਹਿਤ ਮਰਿਆਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਔਰ ਜੇ ਕੋਈ ਸਿੱਖ ਰਹਿਤ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਹੋਇਆ।
ਸੋ ਤੁਸੀਂ ਵੀ ਸੁਣਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਗੁਰਬਾਣੀ ਦਾ ਹਵਾਲਾ ਦਿੰਦੇ ਹੋਏ ਉਹਨਾਂ ਜ਼ਿਕਰ ਕੀਤਾ ਕਿ ਸੰਗਤਾਂ ਦੇ ਵਿੱਚ ਖਾਸ ਤੌਰ ਤੇ ਗੈਰ ਸਿੱਖ ਗੁਰਬਾਣੀ ਦਾ ਜਿਹੜਾ ਪ੍ਰਚਾਰ ਆ, ਪ੍ਰਸਾਰ ਆ, ਉਹ ਨਹੀਂ ਕਰ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਗੈਰ ਸਿੱਖ ਵੀ ਜਿਹੜੇ ਨੇ ਉਹ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਗੁਰੂ ਦੇ ਨਾਲ ਜੁੜ ਰਹੇ ਨੇ। ਪਰ ਉਹਨਾਂ ਨੇ ਆਪਣੇ ਸਿਧਾਂਤਾਂ ਦੇ ਮੁਤਾਬਿਕ ਗੱਲ ਕਰੀ ਹੈ ਕਿ ਹੁਣ ਸਮਝੀਏ ਕਿ ਜਸਵੀਰ ਸਿੰਘ ਜੱਸੀ ਜਿਹੜੇ ਨੇ ਇਸ ਬਾਰੇ ਕੋਈ ਜਿਹੜੀ ਹੈ ਆਪਣੀ ਜਿਹੜੀ ਹੈ ਕੋਈ ਟਿੱਪਣੀ ਜਾਂ ਕੋਈ ਆਪਣੇ ਵਿਚਾਰ ਨੇ ਉਹ ਸਾਂਝੇ ਕਰਨਗੇ, ਜਾਂ ਫਿਰ ਜੋ ਇਸ ਤੇ ਚਰਚਾ ਚੱਲ ਰਹੀ ਹੈ, ਜੋ ਸ਼੍ਰੀ Akal Takht Sahib ਦੇ ਕਾਰਜਕਾਰੀ ਜਥੇਦਾਰ ਨੇ ਗੱਲ ਕਹੀ ਹੈ, ਕਿਉਂਕਿ ਬੇਸ਼ੱਕ ਵੱਡਾ ਸਮਾਗਮ ਜਿਹੜਾ ਹੈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਤਾਂ ਉਹਨਾਂ ਨੇ ਆਪਣੇ ਜੱਦੀ ਪਿੰਡ ਵਿੱਚ ਰੱਖਿਆ ਗਿਆ ਸੀ, ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤਾਂ ਉਹ ਸਮਾਗਮ ਉੱਥੇ ਲਿਖੇ ਗਏ। ਤਾਂ ਜੱਸੀ ਯਾਨੀ ਕਿ ਜਸਵੀਰ ਸਿੰਘ ਜੱਸੀ ਜੋ ਕਿ ਪੰਜਾਬੀ ਕਲਾਕਾਰ ਨੇ, ਤਾਂ ਉਹਨਾਂ ਨੇ ਉੱਥੇ ਸਰਵਣ ਕੀਤਾ, ਗੁਰਬਾਣੀ ਦਾ ਪ੍ਰਚਾਰ ਕੀਤਾ, ਕੀਰਤਨ ਕਰਿਆ। ਤਾਂ ਉਸ ਤੋਂ ਬਾਅਦ ਜਿਹੜਾ ਜਥੇਦਾਰ ਨੇ ਜਿਹੜਾ ਇਸ ਬਾਰੇ ਜਿਹੜੀ ਹੈ ਬਿਆਨ ਦਿੱਤਾ, ਉਹ ਦਰਸ਼ਕਾਂ ਨੇ ਸਾਰਾ ਸੁਣਿਆ। ਤਾਂ ਇਸ ਤੇ ਵਿਚਾਰ ਚਰਚਾ ਕਿਵੇਂ ਹੋਗੀ ਕਿ ਵਾਕਈ ਅਸੀਂ ਗੈਰ ਸਿੱਖ ਨੂੰ ਤੋੜਨ ਦੀ ਗੱਲ ਕਰ ਰਹੇ ਹਾਂ, ਜਾਂ ਫਿਰ ਵਾਕਈ ਜਿਹੜਾ ਇਹ ਬਿਆਨ ਦਿੱਤਾ ਗਿਆ ਕਿ ਬਿਆਨ ਦੇ ਮੁਤਾਬਿਕ ਜਿਹੜਾ ਗੈਰ ਸਿੱਖ ਹੈ ਉਹ ਸਿੱਖੀ ਸਿਧਾਂਤਾਂ ਦੇ ਵਿੱਚ ਆ ਜਾਵੇਗਾ, ਜਾਂ ਫਿਰ ਆਪਾਂ ਸਮਝੀਏ ਕਿ ਉਸ ਨੂੰ ਕਿਵੇਂ ਸਿੱਖੀ ਸਿਧਾਂਤਾਂ ਦੇ ਵਿੱਚ ਲੈ ਕੇ ਆਉਣਾ ਦੱਸਦਾ। ਇਹ ਅੱਜ ਦੇ ਪ੍ਰੋਗਰਾਮ Ajj De Mudde ਦੇ ਵਿੱਚ ਅਸੀਂ ਜਿਹੜੀ ਸਾਰੀ ਚਰਚਾ, ਵਿਚਾਰ ਚਰਚਾ ਜਿਹੜਾ ਸਿੰਘ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਉਸ ਤੇ ਕੀਤੀ ਹੈ। ਸੋ ਕੱਲ੍ਹ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਵਿਚਾਰ ਚਰਚਾ ਤੇ ਪੰਜਾਬ ਦੇ ਮੁੱਦੇ ਦੀ ਜਿਹੜੀ ਹੈ ਗੱਲ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।